ਬਟਾਲਾ 'ਚ ਰੇਲਵੇ ਰੋਡ ਤੇ ਬੀਤੇ ਦੋ ਦਿਨ ਪਹਿਲਾਂ ਇੱਕ ਫੈਕਟਰੀ 'ਚ ਚੋਰਾਂ ਨੇ ਉੱਚੀਆਂ ਕੰਧਾਂ ਟੱਪ ਕੇ ਦਾਖਲ ਹੋ ਕੇ ਚੋਰੀ ਨੂੰ ਅੰਜਾਮ ਦਿੱਤਾ ਸੀ। ਉਸ ਮੌਕੇ ਤੇ ਪੁਲਿਸ ਦੇ ਅਧਿਕਾਰੀ ਵੀ ਮੌਕਾ ਵੇਖਣ ਪਹੁੰਚੇ, ਲੇਕਿਨ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਕਿ ਉਹਨਾਂ ਨੂੰ ਜਿਵੇਂ ਕਿਸੇ ਦਾ ਡਰ ਨਹੀਂ। ਦੋ ਦਿਨ ਬਾਅਦ ਅੱਜ ਫਿਰ ਚੋਰਾਂ ਵੱਲੋਂ ਉਸੇ ਹੀ ਫੈਕਟਰੀ ਨੂੰ ਦੁਬਾਰਾ ਨਿਸ਼ਾਨਾ ਬਣਾਇਆ ਗਿਆ ਤੇ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਦਸ ਦਿਨ 'ਚ ਇਸੇ ਫੈਕਟਰੀ ਵਿੱਚ ਇਹ ਤੀਸਰੀ ਵਾਰ ਵਾਰਦਾਤ ਹੋਈ ਹੈ। ਚੋਰਾਂ ਵੱਲੋਂ ਫੈਕਟਰੀ ਦਾ ਨਾ ਤਾਂ ਤਾਲਾ ਤੋੜਿਆ ਗਿਆ, ਬਲਕਿ ਸੀਸੀਟੀਵੀ 'ਚ ਸਾਫ਼ ਸਾਹਮਣੇ ਆਇਆ ਹੈ ਕਿ ਕਿਵੇਂ ਚੋਰ ਫੈਕਟਰੀ ਦੀ ਉੱਚੀ ਕੰਧ ਟੱਪ ਕੇ ਅੰਦਰ ਦਾਖਲ ਹੋਏ ਅਤੇ ਮੁੜ ਅੰਦਰ ਤੋਂ ਇੱਕ ਬੋਰੀ 'ਚ ਸਾਰਾ ਸਮਾਨ, ਕੀਮਤੀ ਸਮਾਨ ਇਕੱਠਾ ਕਰਕੇ ਉਸੇ ਹੀ ਰਸਤੇ ਵਾਪਸ ਚਲਾ ਗਿਆ। ਇਹ ਵਾਰਦਾਤ ਉਸ ਵੱਲੋਂ ਰਾਤ ਦੇ ਹਨੇਰੇ 'ਚ ਨਹੀਂ, ਬਲਕਿ ਦਿਨ ਦਿਹਾੜੇ ਸਵੇਰੇ ਪਹਿਲੇ ਵਕਤ ਕਰੀਬ ਅੱਠ ਵਜੇ ਕੀਤੀ ਗਈ। ਉੱਥੇ ਹੀ ਲੱਖਾਂ ਰੁਪਏ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਫਰਾਰ ਹੋ ਗਏ। ਇਸ ਇਲਾਕੇ 'ਚ ਲਗਾਤਾਰ ਚੋਰਾਂ ਵੱਲੋਂ ਦਫ਼ਤਰਾਂ ਅਤੇ ਫੈਕਟਰੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਫੈਕਟਰੀਆਂ ਦੇ ਮਾਲਕ ਨਰੇਸ਼ ਸਨਾਨ ਨੇ ਦੱਸਿਆ ਕਿ ਅੱਜ ਜਿਵੇਂ ਹੀ ਉਹ ਫੈਕਟਰੀ ਪਹੁੰਚੇ ਤਾਂ ਦੇਖਿਆ ਕਿ ਚੋਰਾਂ ਵੱਲੋਂ ਫਿਰ ਉਸ ਦੀ ਲੱਖਾਂ ਦਾ ਨੁਕਸਾਨ ਕਰ ਦਿੱਤਾ ਗਿਆ। ਖਾਸ ਕਰ ਉਹਨਾਂ ਦੀਆਂ ਮਸ਼ੀਨਾਂ ਨੂੰ ਜੋ ਬਿਜਲੀ ਸਪਲਾਈ ਦੀਆਂ ਬਿਜਲੀ ਦੀਆਂ ਤਾਰਾਂ ਹਨ, ਉਹ ਵੀ ਚੋਰ ਲੈ ਕੇ ਫਰਾਰ ਹੋ ਗਏ।
J D H fashion, new ਜੰਗੀ ਦੀ ਹੱਟੀ। ਇੱਥੇ lady suit, palazzo suit, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਭਾਜੀ, ਕੀ ਨਾਂ ਜੀ ਆਪਣਾ?
ਨਰੇਸ਼ ਸਾਨਨ।
ਨਰੇਸ਼ ਜੀ, ਕਿੱਥੇ ਤੁਹਾਡੀ ਫੈਕਟਰੀ ਹੈ ਔਰ ਕਿੱਦਾਂ ਚੋਰੀ ਹੋਈ, ਥੋੜਾ ਦੱਸ ਦਿਓ।
ਰਾਜਾ ਫਾਊਂਡਰੀ, ਰੇਲਵੇ ਰੋਡ, ਬਟਾਲਾ। ਇਹ ਦਸਾਂ ਦਿਨਾਂ ਦੇ ਵਿੱਚ ਸਾਡੇ ਇੱਥੇ ਅੰਦਰ ਤੀਸਰੀ ਚੋਰੀ ਹੋ ਗਈ ਹੈ। ਦੋ ਚੋਰੀਆਂ ਸਾਡੇ ਪੜੋਸ 'ਚ ਵੀ ਇਹਨਾਂ ਦੌਰਾਨ ਹੋਈਆਂ ਵਾ। ਪਹਿਲੀ ਚੋਰੀ ਪੰਦਰਾਂ ਤਰੀਕ ਦੀ ਰਾਤ ਨੂੰ ਹੋਈ ਹੈ, ਦੂਸਰੀ ਚੋਰੀ ਛੱਬੀ ਤਰੀਕ ਨੂੰ ਹੋਈ ਹੈ, ਤੀਸਰੀ ਚੋਰੀ ਸਤਾਈ ਤਰੀਕ ਨੂੰ ਹੋ ਗਈ ਹੈ। ਚੋਰਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ। ਸਾਰੇ ਪੁਲਿਸ ਆਪਣੇ ਡੀਐਸਪੀ ਸਾਹਿਬ ਵੀ ਇੱਥੇ ਕੱਲ ਹੋ ਗਏ ਆ ਸਵੇਰੇ, ਐਸਐਚਓ ਸਾਹਿਬ ਵੀ ਹੋ ਗਏ ਆ, ਲੇਕਿਨ ਇਹਦੇ ਬਾਵਜੂਦ ਚੋਰ ਫੇਰ ਆ ਕੇ ਅੰਦਰ ਉਹ ਸਾਰਾ ਤਾਰਾਂ ਤੂਰਾਂ ਵੱਢ ਕੇ ਸਾਰਾ ਕੋਈ ਕੰਮ ਸਾਡਾ ਬੰਦ ਕਰਕੇ ਚਲ ਗਏ ਆ। ਜੇ ਇਦਾਂ ਹੀ ਐਡਮਿਨਿਸਟ੍ਰੇਸ਼ਨ ਚੱਲਣੀ ਹੈ ਤੇ ਫਿਰ ਅਸੀਂ ਕੰਮ ਬਗਾਏ ਬੰਦ ਕਰਕੇ ਚਾਬੀਆਂ ਦੇ ਦਿੰਦੇ ਹਾਂ। ਅਸੀਂ ਲੋਨ ਦੇ ਉੱਤੇ ਫੈਕਟਰੀਆਂ ਚੁੱਕੀਆਂ, ਕਿੰਨਾ ਕੁ ਨੁਕਸਾਨ ਅਸੀਂ ਝੱਲੀਏ? ਇੱਕ ਬੰਨੇ ਉਹ ਕਹਿ ਦਿੰਦੇ ਜੀ ਅਸੀਂ ਫੋਨ ਕਰਦੇ ਹਾਂ ਕਿ ਚੋਰੀ ਹੋ ਗਈ ਹੈ ਤੇ ਉਹ।
ਬੇਹਿਸਾਬ ਸਾਡਾ ਕੰਮ ਦਾ ਲਾਸ ਬਹੁਤ ਜ਼ਿਆਦਾ ਹੋ ਗਿਆ, ਸਮਾਨ ਦਾ ਲਾਸ ਬਹੁਤ ਜ਼ਿਆਦਾ। ਸਾਰੀਆਂ ਮਸ਼ੀਨਾਂ ਦੀਆਂ ਫਿਰ ਤੀਸਰੀ ਵਾਰੀ ਤਾਰਾਂ ਫਿਰ ਵੱਢ ਕੇ ਲੈ ਗਏ ਆ, ਹੋਰ ਸਮਾਨ ਵੀ ਨਾਲ ਚੁੱਕ ਕੇ ਲੈ ਗਏ ਆ। ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਵਾ। ਕਿੱਦਾਂ ਅਸੀਂ ਕੰਮ ਚਲਾਵਾਂਗੇ?
ਕੋਈ ਸੀਸੀਟੀਵੀ ਹੈਗੀ ਜੀ ਆਪਣੇ?
ਬਿਲਕੁਲ ਸੀਸੀਟੀਵੀ ਦੀ ਫੁਟੇਜ ਹੈਗੀ ਹੈ ਜੀ, ਦਿੱਤੀ ਵੀ ਅੱਗੇ। ਹੁਣ ਵੀ ਰੀਸੈਂਟਲੀ ਫੇਰ ਸਾਰੀ ਸੀਸੀਟੀਵੀ ਦੀ ਹੈਗੀ ਹੈ। ਚੋਰ ਤਾਰਾਂ ਵੀ ਤੋੜ ਜਾਂਦੇ ਆ, ਲੇਕਿਨ ਕਲੀਅਰ ਕੱਟ ਸੀਸੀਟੀਵੀ ਦੀ ਫੁਟੇਜ ਹੋਣ ਦੇ ਬਾਵਜੂਦ ਵੀ ਕੁਝ ਨਹੀਂ ਹੋ ਪਾ ਰਿਹਾ ਜੀ। ਬਿਲਕੁਲ ਇਹੋ ਹੀ ਲੱਗ ਰਿਹਾ ਜੀ। ਅਸੀਂ ਹੁਣ ਕਿੱਦਾਂ ਰ- ਸਵੇਰੇ ਕੰਮ ਕਰਾਈਏ ਤੇ ਰਾਤ ਨੂੰ ਅੰਦਰ ਸੋਈਏ ਦੇ ਉਡੀਕੀਏ ਕਿ ਚੋਰ ਰਾਤੀ ਆਂਦਾ, ਸਵੇਰੇ ਆਂਦਾ? ਅੱਗੋਂ ਦੀ ਗੇਟ ਬੰਦ ਹੈ, ਪਿੱਛੋਂ ਦੀ ਆਂਦਾ ਵਾ, ਤੇ ਅਸੀਂ ਕਿੱਥੋਂ ਕਰੀਏ ਨਾ ਕੋਈ।
ਅੱਜ ਅੱਜ ਜਿਹੜੀ ਘਟਨਾ ਵਾ, ਕਿੰਨੇ ਵਜੇ ਦੀ ਹੈ?
ਇਹ ਘਟਨਾ ਸਵੇਰੇ ਕੋਈ ਸਾਢੇ ਸੱਤ ਤੋਂ ਲੈ ਕੇ ਤੇ ਅੱਠ ਸਵਾ ਅੱਠ ਵਜੇ ਦੇ ਵਿੱਚ ਉਹਨਾਂ ਨੇ ਚੋਰੀ ਕੀਤੀ ਹੈ। ਦਿਨ ਦਿਹਾੜੇ ਲਾਈਟ ਦੇ ਵਿੱਚ ਚੋਰੀ ਹੋ ਰਹੀਆਂ ਵਾ। ਸਾਰਾ ਕੁਝ ਆ ਗਿਆ ਹੋਇਆ, ਅਸੀਂ ਦੇ ਵੀ ਦਿੱਤਾ ਹੈ ਸਾਰਾ ਕੁਝ।
ਕੀ ਲੱਗਦਾ, ਪੁਲਿਸ ਦਾ ਡਰ ਖੌਫ ਮੁੱਕ ਗਿਆ ਪੁਲਿਸ ਚੋਰਾਂ ਦਾ?
ਬਿਲਕੁਲ, ਕਿਸੇ ਕਿਸਮ ਦਾ ਡਰ ਖੌਫ ਹੁੰਦਾ ਤੇ ਜਿੱਦਾਂ ਕੱਲ ਪੁਲਿਸ ਵੀ ਆਈ ਆ, ਸਾਰਾ ਕੁਝ ਹੋਇਆ, ਤੇ ਬੰਦਾ ਕੋਈ ਸਹਿਮ ਜਾਂਦਾ, ਡਰ ਜਾਂਦਾ ਵਾ। ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ, ਉਹਦੇ ਬਾਵਜੂਦ ਬਾਰ-ਬਾਰ ਚੋਰੀਆਂ ਇੱਕੋ ਥਾਂ ਤੇ ਹੋ ਰਹੀਆਂ ਵਾ। ਹੋਰ ਸ਼ਹਿਰ 'ਚ ਵੀ ਚੋਰੀਆਂ ਹੋ ਰਹੀਆਂ ਤੇ ਬਹੁਤ ਜ਼ਿਆਦਾ ਪੋਜੀਸ਼ਨ ਖਰਾਬ ਹੈ।